spray ਕਰਨ ਦੇ ਲਈ ਦੋ ਨੌਜਵਾਨ ਭਰਾਵਾਂ ਨੂੰ ਅਚਾਨਕ ਫੋਨ ਆਇਆ ਤਾਂ ਉਹ ਕਿਸੇ ਪਿੰਡ ਦੇ ਵਿੱਚ spray ਕਰਨ ਦੇ ਲਈ ਕਿਸਾਨ ਦੇ ਖੇਤ ਪਹੁੰਚ ਗਏ। ਇਸ ਤੋਂ ਬਾਅਦ ਜਦੋਂ ਉਹ ਖੇਤ ਦੇ ਵਿੱਚ spray ਕਰ ਰਹੇ ਸੀ ਤਾਂ ਖੇਤਾਂ ਦੇ ਵਿੱਚ ਪਈ ਹੋਈ ਬਿਜਲੀ ਦੀ ਤਾਰ ਨਾਲ ਲੱਗ ਜਾਣ ਕਾਰਨ ਇੱਕ ਨੌਜਵਾਨ ਨੂੰ ਕਰੰਟ ਲੱਗ ਗਿਆ ਤੇ ਜਦੋਂ ਮਾਸੀ ਦੇ ਮੁੰਡੇ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਕਰੰਟ ਦੀ ਚਪੇਟ ਵਿੱਚ ਆ ਗਿਆ ਤੇ ਉਹਨਾਂ ਦੀ ਮੌਤ ਹੋ ਗਈ। ਹਾਲਾਂਕਿ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਤੇ ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਦੋਵਾਂ ਦੀ ਮੌਤ ਦਾ ਕਾਰਨ ਕਿਸਾਨ ਤੇ ਬਿਜਲੀ ਵਿਭਾਗ ਦੀ ਅਣਗਹਿਲੀ ਨੂੰ ਦੱਸਿਆ ਹੈ। ਮਾਮਲਾ ਬਟਾਲਾ ਦੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡ ਨੰਗਲ ਝੌਰ ਦਾ ਹੈ, ਜਿੱਥੇ ਕਿ ਇਹ ਦਰਦਨਾਕ ਘਟਨਾ ਵਾਪਰੀ ਹੈ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਮੇਰਾ ਨਾਮ ਮਲਕੀਤ ਮਸੀਹ ਆ, ਪਿੰਡ ਗਿੱਲਮੰਜ। ਉਹ ਮੇਰਾ ਬ੍ਰਦਰ ਹੀ ਇੱਕ ਤੇ ਇੱਕ ਮਾਸੀ ਦਾ ਪੁੱਤ ਹੈ ਜੀ। ਹਾਂਜੀ, ਸਕਾ ਭਰਾ। ਵੇਖੋ ਜੀ, ਇਹਦੇ ਵਿੱਚ ਇੱਕ ਪ੍ਰਸ਼ਾਸਨ ਦੀ ਅਣਗਹਿਲੀ ਆ ਤੇ ਦੂਜੀ ਕਿਸਾਨ ਦੀ ਵੀ ਅਣਗਹਿਲੀ ਆ। ਤਾਰਾਂ ਟੁੱਟੀਆਂ ਸੀ, ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ। ਦੂਜਾ ਨੰਬਰ, ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਡਿਆ ਤੇ ਆਪ ਘਰੇ ਚਲਿਆ ਗਿਆ ਵਾ। ਮਗਰੋਂ ਇਹ ਪੈਲੀ 'ਚ ਵੜ ਗਏ ਆ ਤੇ ਇਹਨਾਂ ਇੱਕ ਨੂੰ ਪਹਿਲੇ ਕਰੰਟ ਲੱਗਾ, ਦੂਜਾ ਉਹਨੂੰ ਫੜਨ ਲੱਗਾ, ਦੂਜੇ ਦੀ ਵੀ ਮੌਕੇ ਤੇ ਮੌਤ ਹੋ ਗਈ ਆ।
spray ਕਰਨ ਲਈ ਸਵੇਰੇ ਫੋਨ ਗਿਆ ਕਿ spray ਕਰ ਦਿਓ, spray ਕਰਨ ਆਏ ਨੇ। ਭਾਵੜੇ ਪਿੰਡ ਦਾ ਨਾਂ ਖਰੇ ਲੈਂਦੇ ਜੋ, ਮੈਨੂੰ ਤੇ ਪਤਾ ਨਹੀਂ। ਤੇ ਉੱਥੇ ਕਿਤੇ ਬੱਤੀ ਦੀ ਤਾਰ ਡਿੱਗੀ ਸੀ। ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੁਸੀਂ ਸੁੱਚ ਕੱਟਿਆ ਵਾ? ਕਹਿੰਦੇ ਕਿ ਹਾਂ, ਅਸੀਂ ਸੁੱਚ ਕੱਟਿਆ। ਲਾਗੋਂ ਦੂਸਰੇ ਜਿਹੜੇ ਪੈਲੀਆਂ ਵਾਲੇ, ਉਹ ਕਹਿੰਦੇ ਕਿ ਨਹੀਂ ਸੁੱਚ ਕੱਟਿਆ। ਇੱਕ ਜਾਣੇ ਨੂੰ ਬੱਤੀ ਪਈ, ਉਹ ਉੱਥੇ ਡਿੱਗ ਗਿਆ। ਉਹਦੇ ਦੂਸਰੇ ਦੇ ਖਿਆਲ 'ਚ ਖਰੇ ਉਹਨੂੰ ਦਵਾਈ ਚੜ ਗਈ ਆ, ਉਹ ਉਹਦੇ ਵੱਲ ਭੱਜਾ ਗਿਆ, ਉਹਦੇ ਵੀ ਪੈਰ ਨਾਲ ਤਾਰ ਅੜ ਗਈ, ਦੋਵੇਂ ਜਾਣੇ ਡਿੱਗ ਗਏ। ਫਿਰ ਇਹਨਾਂ ਗਿੱਲੇ ਕੱਪੜੇ ਵੀ ਨਹੀਂ ਉਹਨਾਂ ਦੇ ਲਾਏ। ਬੰਦਾ ਮਤਲਬ ਕਿ ਬੱਤੀ ਪਈ ਆ, ਉਹਨਾਂ ਦੇ ਲੀੜੇ ਲਓ, ਉਹਨਾਂ ਨੂੰ ਮਿੱਟੀ 'ਚ ਦਫਨਾਓ। ਜਿਹੜੇ ਬੱਤੀ ਵਾਲੇ ਹੁੰਦੇ, ਉਹਨਾਂ ਨੂੰ ਮਿੱਟੀ 'ਚ ਰੱਖਦੇ ਤੇ ਬੱਤੀ ਖਿੱਚੀ ਜਾਂਦੀ। ਉਹਨਾਂ ਦੇ ਪੈਰ ਹੱਥ ਮਲੋ। ਉਹਨਾਂ ਨੂੰ ਉਦਾਂ ਹੀ ਹਸਪੀਟਲ ਚੁੱਕ ਲਿਆਏ, ਕਿਤੇ ਉਹਨਾਂ ਦੇ ਕੱਪੜੇ ਵੀ ਨੁਚੜੇ ਨੇ। ਤੁਸੀਂ ਆਪ ਹੀ ਸਿਆਣੇ ਜੋ, ਜਿੰਨਾ ਦੱਸਿਆ ਨਹੀਂ ਕਿ ਸੁੱਚ ਕੱਟਿਆ ਵਾ, ਤੇ ਕਸੂਰ ਵੀ ਤੇ ਫਿਰ ਉਹਨਾਂ ਦਾ ਹੀ ਹੋਗਾ। ਆਹ ਵੇਖੋ, ਮੇਰਾ ਨਿੱਕਾ ਜਿਹਾ ਮੁੰਡਾ ਹੈ।
ਕਿੰਨੇ ਬੱਚੇ ਆ?
ਦੋ ਬੱਚੇ ਆ। ਵੇਖੋ, ਇੱਕ ਮੇਰਾ ਨਿੱਕਾ ਮੁੰਡਾ ਵਾ, ਇੱਕ ਸਕੂਲ ਨਰਸਰੀ 'ਚ ਬੈਠਾ।
ਕਾਂਤਾ ਗਿੱਲ ਮੰਜ ਦੇ, ਮੇਰਾ ਬੇਟਾ ਰਾਜਨ।
ਤੇ ਜਿਹੜਾ ਦੂਸਰਾ ਨੌਜਵਾਨ?
ਉਹ ਭਣੇਵਾਂ ਮੇਰਾ। ਘਟਨਾ ਵਰਤੀ ਵੀ spray ਕਰਨ ਆਏ, ਉਹਨਾਂ ਘਰ ਵਾਲਿਆਂ ਨੇ ਕਿਹਾ ਵੀ ਅਸੀਂ ਸੁੱਚ ਕੱਟਿਆ ਵਾ, ਉਹਨਾਂ ਕੱਟਿਆ ਨਹੀਂ। ਇੱਕ ਜਣਾ ਡਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਵੀ ਖਰੇ ਘਬਰਾਹਟ ਹੋ ਗਈ ਆ ਉਹਨੂੰ, ਤੇ ਉਹ ਵੀ ਨਾਲ ਹੀ ਲੱਗ ਗਿਆ। ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਹੀ ਉਹ ਵੇਖ ਲਓ ਹਸਪੀਟਲ ਸੁੱਟਿਆ। ਕੋਈ ਉਹਨਾਂ ਨੂੰ ਵੇਖਿਆ ਨਹੀਂ, ਜਾਚਿਆ ਨਹੀਂ। ਉਹਨਾਂ ਦਾ ਕਸੂਰ ਪੈਲੀ ਵਾਲਿਆਂ ਦਾ।
ਕਿੱਥੋਂ ਦੇ ਆ ਪੈਲੀ ਵਾਲੇ?
ਪਤਾ ਨਹੀਂ ਜੀ, ਹੁਣ ਭਾਂਬੜ ਦੇ ਕਹਿੰਦੇ ਆ।
ਭਾਂਬਦੇ ਕਹਿੰਦੇ ਪਤਾ ਨੀ। ਪਰ ਇਹੋ ਹੀ ਸਾਨੂੰ ਇਨਸਾਫ ਹੀ ਚਾਹੀਦਾ ਬਸ।
ਫਿਲਹਾਲ ਪਰਿਵਾਰ ਰੋ ਰੋ ਕੇ ਜਿੱਥੇ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ, ਤਾਂ ਉੱਥੇ ਹੀ ਪੁਲਿਸ ਵੱਲੋਂ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਬਟਾਲਾ ਭੇਜ ਦਿੱਤਾ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।